ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਅੱਜ ਇੱਕ ਬਹੁਤ ਵੱਡੀ ਪੋਲੀਟੀਕਲ ਤਬਦੀਲੀ punjab ਦੀ ਸਿਆਸਤ 'ਚ ਵੇਖਣ ਨੂੰ ਮਿਲੀ ਹੈ। ਬਹੁਤ ਚਿਰਾਂ ਬਾਅਦ punjab ਦੀਆਂ ਸਾਰੀਆਂ ਪੋਲੀਟੀਕਲ ਧਿਰਾਂ ਪਾਣੀ ਦੇ ਮਸਲੇ ਤੇ ਇਕੱਠੀਆਂ ਹੋਈਆਂ ਨੇ। ਭਗਵੰਤ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਅੱਜ ਆਲ ਪਾਰਟੀ ਮੀਟਿੰਗ ਹੋਈ, ਲਗਭਗ ਸਾਰੀਆਂ ਰਿਕੋਗਨਾਈਜ਼ਡ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ। ਹਾਲਾਂਕਿ ਕਾਂਗਰਸ ਪਾਰਟੀ ਦੇ ਜਿਹੜੇ ਵੱਡੇ ਲੀਡਰ ਸੀ ਉਹ ਨਜ਼ਰ ਨਹੀਂ ਆਏ, ਪਰ ਫਿਰ ਵੀ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਇਸ ਮੀਟਿੰਗ ਦੇ ਵਿੱਚ ਸੀ। Sukhbir badal ਵੀ ਮੌਜੂਦ ਨਹੀਂ ਸੀ ਇਸ ਮੀਟਿੰਗ ਦੇ ਵਿੱਚ। ਬਲਵਿੰਦਰ ਸਿੰਘ ਭੂੰਦੜ ਹਾਲਾਂਕਿ ਮਜ਼ਬੂਤ ਉੱਥੇ ਮੌਜੂਦ ਸੀ। ਸੋ ਸੁਨੀਲ ਜਾਖੜ ਆ ਮੌਜੂਦ ਸੀ। ਸੁਨੀਲ ਜਾਖੜ ਨੇ ਇੱਕ ਵਾਰ ਫੇਰ punjab ਬੀਜੇਪੀ ਦਾ ਸਟੈਂਡ ਸਪਸ਼ਟ ਕੀਤਾ ਭਗਵੰਤ ਮਾਨ ਨੂੰ, ਪਰ ਭਗਵੰਤ ਮਾਨ ਦੀ ਅਗਵਾਈ 'ਚ ਮੀਟਿੰਗ ਹੋਈ ਔਰ ਇਸ ਮੀਟਿੰਗ 'ਚ ਸਾਰੀਆਂ ਧਿਰਾਂ ਇਸ ਗੱਲ ਤੇ ਰਾਜ਼ੀ ਹੋਈਆਂ ਕਿ ਕਿਸੇ ਵੀ ਕੀਮਤ ਤੇ ਜਿਹੜਾ ਪਾਣੀ ਹੈ, ਫਾਲਤੂ ਪਾਣੀ, ਸਮਝੌਤਿਆਂ ਤੋਂ ਇਲਾਵਾ ਜਿਹੜਾ ਪਾਣੀ ਹੈ, ਉਹ ਗੁਆਂਢੀ ਸੂਬੇ haryana ਨੂੰ ਨਹੀਂ ਦੇਣਾ। ਬਕਾਇਦਾ ਇੱਕ ਪ੍ਰੈਸ ਕਾਨਫਰੰਸ ਉਸ ਤੋਂ ਬਾਅਦ ਭਗਵੰਤ ਮਾਨ ਹੁਣੀ ਨੇ ਜਿਹੜੇ ਕਰ ਰਹੇ ਨੇ। ਇਸ ਪ੍ਰੈਸ ਕਾਨਫਰੰਸ 'ਚ ਸਾਰੇ ਲੋਕ ਬੈਠੇ ਨੇ, ਭਗਵੰਤ ਮਾਨ ਬੈਠੇ ਨੇ, ਸੁਨੀਲ ਜਾਖੜ ਬੈਠੇ ਨੇ, ਬਲਵਿੰਦਰ ਸਿੰਘ ਭੂੰਦੜ ਬੈਠੇ ਨੇ, ਕਾਂਗਰਸ ਦੇ ਨੁਮਾਇੰਦੇ ਬੈਠੇ ਨੇ। ਸੋ ਇੱਕ ਵਾਰੀ ਇਹ ਪ੍ਰੈਸ ਕਾਨਫਰੰਸ ਹੈ ਜਿਹੜੀ ਇਹ ਪੂਰੀ ਸੁਣੀਏ, ਇੱਕ ਇੱਕ ਗੱਲ ਸਾਫ਼ ਹੋ ਗਈ। 5 ਤਰੀਕ ਨੂੰ ਸੋਮਵਾਰ ਨੂੰ ਜਿਹੜਾ ਸੈਸ਼ਨ ਹੈ ਉਹਦੇ ਵਿੱਚ ਅਗਲਾ ਏਜੰਡਾ ਤੈਅ ਕੀਤਾ ਜਾਣਾ ਹੈ। ਔਰ ਸੁਨੀਲ ਜਾਖੜ ਵੀ ਕਹਿ ਰਹੇ ਨੇ ਕਿ punjab ਦੇ ਪਾਣੀਆਂ ਦਾ ਹੱਕ punjab ਦਾ ਹੈ ਔਰ ਕੇਂਦਰ ਨੂੰ ਅਸੀਂ ਕਿਸੇ ਵੀ ਕੀਮਤ ਤੇ ਕਿਸੇ ਸੂਬੇ ਨੂੰ ਅਸੀਂ, ਉਹਨਾਂ ਨੇ ਸੂਬੇ ਦੀ ਗੱਲ ਕੀਤੀ, ਫਾਲਤੂ ਪਾਣੀ ਨਹੀਂ ਜਾਣ ਦੇਣਾ। ਔਰ ਭਗਵੰਤ ਮਾਨ ਔਰ ਦੂਜੀਆਂ ਪਾਰਟੀਆਂ ਦਾ ਵੀ ਇਹੀ ਰੁਖ ਹੈ। ਇਹ ਪੂਰੀ ਪ੍ਰੈਸ ਕਾਨਫਰੰਸ ਇੱਕ ਵਾਰੀ ਸੁਣ ਲਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜੇ ਗੰਭੀਰ ਵਿਸ਼ੇ ਤੇ ਅੱਜ ਆਲ ਪਾਰਟੀ ਮੀਟਿੰਗ ਹੋਈ ਹੈ, ਜਿਹਦੇ ਵਿੱਚ punjab ਦੀਆਂ ਸਾਰੀਆਂ ਰਿਕੋਗਨਾਈਜ਼ਡ ਪਾਰਟੀਆਂ ਦੇ ਪ੍ਰਤੀਨਿਧੀ, ਪ੍ਰਧਾਨ ਤੇ ਉਹਨਾਂ ਦੇ ਨੁਮਾਇੰਦੇ ਜਿਹੜੇ ਨੇ ਉਹ ਸ਼ਾਮਲ ਹੋਏ। ਲਗਭਗ 2 ਘੰਟੇ ਬੜਾ ਖੁੱਲ੍ਹ ਕੇ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਜਿਹੜਾ ਵਿਊ ਦਿੱਤਾ ਪਾਣੀਆਂ ਦੇ ਮੁੱਦੇ ਤੇ। ਜੋ ਸੰਕਟ ਅਚਾਨਕ ਸਾਡੇ ਤੇ ਮੜ੍ਹ ਦਿੱਤਾ ਗਿਆ, ਬੀਬੀਐਮਬੀ ਨੂੰ ਡਿਕਟੇਟ ਕਰਕੇ, punjab ਨੂੰ ਬਾਈਪਾਸ ਕਰਕੇ ਜੋ punjab ਦੇ ਪਾਣੀਆਂ ਤੇ ਹੱਕ ਜਾਂ ਪਾਣੀਆਂ ਨੂੰ ਇੱਕ ਫਰਮਾਨ ਰਾਹੀਂ haryana ਨੂੰ ਦੇਣ ਦਾ ਫੈਸਲਾ ਰਾਤੋਂ ਰਾਤ ਕੀਤਾ ਗਿਆ। ਰਾਤੋਂ ਰਾਤ ਬੀਬੀਐਮਬੀ ਦਾ ਚੇਅਰਮੈਨ ਬਦਲ ਦਿੱਤਾ ਗਿਆ, ਉਹਨਾਂ ਦੇ ਅਧਿਕਾਰੀ ਬਦਲ ਦਿੱਤੇ ਗਏ ਤੇ ਜਿਸ ਦਾ ਕਿ punjab ਦੇ ਲੋਕਾਂ ਨੇ ਵੀ ਬਹੁਤ ਬੁਰਾ ਮਨਾਇਆ। ਔਰ ਅੱਜ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸ ਤਰੀਕੇ ਨੂੰ ਮਤਲਬ ਇਹਦੀ ਨਿਖੇਧੀ ਕੀਤੀ ਗਈ ਹੈ ਕਿ ਇਹ ਤਰੀਕਾ ਨਹੀਂ ਕੋਈ ਹੈਗਾ। ਅਸੀਂ 4000 ਕਿਊਸਿਕ ਜਿਹੜਾ ਪਾਣੀ ਹੈ, ਹਿਊਮਨਟੇਰੀਅਨ ਗਰਾਊਂਡ ਤੇ ਪਹਿਲਾਂ ਹੀ 6 ਅਪ੍ਰੈਲ ਤੋਂ ਉਹਨਾਂ ਨੂੰ ਪੀਣ ਵਾਸਤੇ ਦੇ ਰਹੇ ਹਾਂ। ਹਾਲਾਂਕਿ ਉਹਨਾਂ ਦੀ ਆਬਾਦੀ ਮੁਤਾਬਕ, ਹਰਿਆਣੇ ਦੀ ਆਬਾਦੀ ਮੁਤਾਬਕ 1700 ਕਿਊਸਿਕ ਬਣਦਾ, ਪਰ ਫਿਰ ਵੀ 1000 ਦਿੱਲੀ ਦਾ, 250 ਲਾਸ ਉਹਨਾਂ ਨੇ ਪਾ ਲਿਆ ਤੇ ਵਿੱਚ ਪਸ਼ੂਆਂ ਵਾਸਤੇ ਵੀ ਕਰਕੇ 4000 ਅਸੀਂ ਆਪਣੇ ਆਪਣੇ punjab ਦੇ ਕੋਟੇ 'ਚ ਦੇ ਰਹੇ। ਤਾਂ ਬਲਕਿ ਧੰਨਵਾਦ ਕਰਨ ਦੀ ਬਜਾਏ ਉਹਨੂੰ ਸਾਨੂੰ ਕਿਸੇ ਹੋਰ ਪਾਸੇ ਹੀ ਲੈ ਕੇ ਚਲੇ ਗਏ, ਜੋ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਸਹਿਮਤੀ ਹੈ ਕਿ ਇਸ ਤਰ੍ਹਾਂ ਅਸੀਂ ਨਹੀਂ ਹੋਣ ਦੇਵਾਂਗੇ। ਆਲਰੇਡੀ ਭੂੰਦੜ ਸਾਹਿਬ ਨੇ ਜਾਂ ਜਾਖੜ ਸਾਹਿਬ ਜਾਂ ਕਾਮਰੇਡ ਪਾਰਟੀਆਂ ਦੋਨੋਂ, ਬੀਐਸਪੀ, ਜਿੰਨੇ ਵੀ ਕਾਂਗਰਸ ਪਾਰਟੀ ਦੇ ਰਿਪਰੈਜ਼ੈਂਟੇਟਿਵ ਬੈਠੇ ਨੇ, ਤੇ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ, ਆਪਣੇ ਆਪਣੇ ਪਾਰਟੀਆਂ ਦੇ ਈਵਨ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ punjab ਦੇ ਨਾਲ ਖੜੇ ਹਾਂ, ਕਿਉਂਕਿ ਇਹ ਮੌਕਾ ਇਸ ਵੇਲੇ ਕੋਈ ਰਾਜਨੀਤਿਕ ਲਾਹਾ ਲੈਣ ਦਾ ਜਾਂ ਕੋਈ ਇਲੈਕਸ਼ਨਾਂ ਕੋਈ ਨੇੜੇ ਨਹੀਂ ਜਾਂ ਕੋਈ ਇਦਾਂ ਦਾ ਇੱਕ ਦੂਜੇ ਨੂੰ ਜਿੱਤਣ ਹਰਾਉਣ ਦਾ ਨਹੀਂ ਹੈਗਾ। ਇਹ ਮਾਮਲਾ, ਇਹ ਮਸਲਾ ਜਿਹੜਾ, ਇਹ punjab ਦੀ ਲਾਈਫ ਲਾਈਨ ਪਾਣੀਆਂ ਬਾਰੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਇੱਕ ਇਸ ਤਰ੍ਹਾਂ ਦਾ ਕੰਸੈਂਸਸ ਅੱਜ ਬਣ ਗਿਆ ਕਿ ਮੈਸੇਜ punjab ਦੇ ਲੋਕਾਂ ਲਈ ਵੀ ਇੱਕ ਬਹੁਤ ਸੁਖਦ ਮੈਸੇਜ ਹੈ ਕਿ ਸਾਰੇ ਇਸ ਮਾਮਲੇ 'ਚ ਅਸੀਂ ਇਕੱਠੇ ਹਾਂ। ਔਰ ਉਹਦੇ ਵਾਸਤੇ ਸੁਜੈਸ਼ਨ ਵੀ ਆਏ ਨੇ ਤੇ ਉਹਦੇ ਵਾਸਤੇ ਕੁਝ ਵਿਚਾਰ, ਕਿਉਂਕਿ ਇਹ ਜਿੰਨਾ ਟਾਈਮ ਤੁਹਾਨੂੰ ਮਿਲਿਆ ਇੱਥੇ ਆਉਣ ਦਾ, ਉਦੋਂ ਵੀ ਘੱਟ ਟਾਈਮ ਪਾਰਟੀਆਂ ਦੇ ਨੇਤਾਵਾਂ ਨੂੰ ਮਿਲਿਆ ਕਿ ਰਾਤ ਦੇ 11-11 ਵਜੇ ਤੱਕ, ਲਗਭਗ 10-11 ਵਜੇ ਤੱਕ ਮੈਸੇਜ ਲੱਗੇ ਇਸ ਮੀਟਿੰਗ ਨੂੰ ਬੁਲਾਉਣ 'ਚ। ਸ਼ਾਇਦ ਬਹੁਤ ਸਾਰਾ ਡਾਟਾ, ਬਹੁਤ ਸਾਰਾ ਜਿਹੜਾ ਉਹਨਾਂ ਦੇ ਡਾਕੂਮੈਂਟਸ ਜਿਹੜੇ ਨੇ ਉਹ ਸ਼ਾਇਦ ਨਾ ਲਿਆ ਸਕੇ ਹੁਣ, ਪਰ ਮੂੰਹ ਜ਼ਬਾਨੀ ਸਾਰਿਆਂ ਨੂੰ, ਕਿਉਂਕਿ ਸਾਰੇ ਹੀ ਸੀਨੀਅਰ ਨੇ, ਸਰਕਾਰਾਂ 'ਚ ਰਹੇ ਹੋਏ ਨੇ। ਇਹ ਮਾਮਲਾ ਤਾਂ ਹਰ ਸਰਕਾਰ ਵੇਲੇ ਹੀ ਉੱਠਿਆ ਪਾਣੀਆਂ ਦਾ, ਤਾਂ ਸਾਰਿਆਂ ਨੂੰ ਲਗਭਗ ਮੂੰਹ ਜ਼ਬਾਨੀ ਇਹ ਯਾਦ ਹੈ ਕਿ ਕੀ ਹੋਇਆ ਸੀ ਪਾਸਟ 'ਚ, ਕੀ ਹੁਣ ਹੋ ਰਿਹਾ, ਅੱਜ ਕੀ ਸਿਚੁਏਸ਼ਨ 'ਚ। ਤੇ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਇੱਕ ਦਿਨ ਦਾ ਪਾਣੀਆਂ ਦੇ ਮੁੱਦੇ ਤੇ ਉਹ ਸੱਦਿਆ ਗਿਆ ਸੋਮਵਾਰ ਨੂੰ 12 ਵਜੇ, ਤੇ ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਆ ਗਈ ਹੈ। ਉੱਥੇ ਵੀ ਅਸੀਂ ਉਹਦੇ ਵਾਸਤੇ ਵੀ ਏਜੰਡੇ ਕੁਝ ਤੈਅ ਹੋਏ ਨੇ, ਭਾਵੇਂ ਉਹ ਬੀਬੀਐਮਬੀ ਦੇ ਜੋ ਬੀਬੀਐਮਬੀ ਦਾ ਐਗਰੀਮੈਂਟ ਹੈ ਜਾਂ ਬੀਬੀਐਮਬੀ ਦਾ ਜਿਹੜਾ ਕਲੌਜ਼ ਹੈ, ਬੀਬੀਐਮਬੀ ਨੂੰ ਜਦੋਂ ਬਣਾਇਆ ਸੀ ਉਦੋਂ ਕਿਹੜੇ ਕਿਹੜੀਆਂ ਉਹਦਾ ਬੇਸ ਕੀ ਸੀਗਾ, ਉਸ ਮੁੱਦੇ ਤੇ ਹੋਵੇ। ਪਾਵਰ ਸੈਕਟਰੀ punjab ਦਾ ਹੁੰਦਾ ਹੈ, ਇਰੀਗੇਸ਼ਨ ਸੈਕਟਰੀ ਹਰਿਆਣੇ ਦਾ ਹੁੰਦਾ ਹੈ, ਉਸ ਮੁੱਦੇ ਤੇ ਉਹਨੂੰ ਵੀ ਜਿਹੜਾ ਬਦਲ ਲਿਆ ਗਿਆ। ਬਹੁਤ ਸਾਰੇ ਸੁਝਾਅ ਚੰਡੀਗੜ੍ਹ ਦੀ ਸਿਚੁਏਸ਼ਨ ਤੇ ਵੀ ਹੈ, 60-40 ਦੀ ਰੇਸ਼ੋ ਹੈ, ਉਹ 60-40 ਦੀ ਰੇਸ਼ੋ ਕਿਉਂ ਨਹੀਂ ਪੂਰੀ ਹੋ ਰਹੀ, ਉਹਦੇ ਵਿੱਚ ਵੀ ਬਦਲਾਅ ਕੀਤੇ ਜਾ ਰਹੇ ਨੇ। ਕਾਫੀ ਡਿਟੇਲ ਦੇ ਵਿੱਚ ਗੱਲਾਂ punjab ਦੇ ਹੱਕ ਦੀਆਂ ਹੋਈਆਂ ਔਰ ਬਿਨਾਂ ਕਿਸੇ ਨਾਰਾਜ਼ਗੀ ਜਾਂ ਬਿਨਾਂ ਕਿਸੇ ਮੈਂ ਕਹੂੰਗਾ ਕਿ ਤਲਖੀ ਦੇ, ਬੜੇ ਹੀ ਸ਼ਾਂਤ ਮਾਹੌਲ ਦੇ ਵਿੱਚ ਗੱਲ ਹੋਈ ਹੈ। ਸਾਰੇ ਹੀ ਮੇਥੋਂ ਸੀਨੀਅਰ ਨੇ ਔਰ ਕੁਝ ਸੁਜੈਸ਼ਨ ਆਏ ਕਿ ਪ੍ਰਧਾਨ ਮੰਤਰੀ ਨੂੰ ਮਿਲਿਆ ਜਾ ਸਕਦਾ ਇਸ ਮਾਮਲੇ ਤੇ। ਸੋ ਸਾਰੇ ਸੁਜੈਸ਼ਨ ਅਸੀਂ ਜਿਹੜੇ ਨੇ ਉਹ ਸਾਰਿਆਂ ਨੇ ਜੋ ਜੋ ਸੁਜੈਸ਼ਨ ਆਏ ਨੇ ਉਹ ਨੋਟ ਕਰ ਲਏ ਗਏ ਨੇ ਤੇ ਸੋਮਵਾਰ ਨੂੰ ਇਹਦੇ ਤੇ ਵਿਚਾਰ ਵਟਾਂਦਰਾ ਵਿਧਾਨ ਸਭਾ 'ਚ ਵੀ ਹੋਊਗਾ। ਤੇ ਪਰ ਸਹਿਮਤੀ ਸਭ ਤੋਂ ਵੱਧ ਇਹੀ ਹੈ ਕਿ ਇਹ ਜਿਹੜੇ ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ, ਅੱਜ ਰਾਤੋਂ ਰਾਤ ਫੈਸਲਾ ਹੋ ਗਿਆ, ਅਸੀਂ ਇੰਨਾ 8500 ਦੇ ਦਿਆਂਗੇ, ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ। ਇਹ ਪਿਆਰ ਨਾਲ ਭਾਵੇਂ ਪੰਜਾਬੀਆਂ ਤੋਂ ਜਾਨ ਲੈ ਲਓ, ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸ ਦਾ ਪਤਾ ਨਹੀਂ। ਸੋ ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ, ਕਿਉਂਕਿ ਟੇਲ ਤੇ ਇਹਨਾਂ ਦੇ ਖੇਤੀ ਹੈ, ਬਿਲਕੁਲ ਟੇਲ ਤੇ ਹੈ। ਇਹ ਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਨਹੀਂ ਪਹੁੰਚਦਾ। ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ 'ਚ ਕੋਈ ਕਿਸੇ ਨਹਿਰ 'ਚੋਂ ਜਾਂ ਕਿਸੇ ਸੂਏ ਕੱਸੀ 'ਚੋਂ ਚਿੜੀ ਵੀ ਪਾਣੀ ਪੀ ਲੇ ਤਾਂ ਵੀ ਬੋਰ ਦਾ ਹੀ ਕੱਟਿਆ ਜਾਂਦਾ, ਮਤਲਬ ਸਾਡਾ ਹੀ ਨੁਕਸਾਨ ਹੁੰਦਾ ਉਹ। ਸੋ ਇਹ ਤਾਂ ਆਪ ਖੁਦ ਇਸ ਗੱਲੋਂ, ਕਿਉਂਕਿ ਖੇਤੀ ਕਰਨ ਵਾਲਾ ਪਰਿਵਾਰ ਹੈ, ਉੱਥੇ ਕਿੰਨੂਆਂ ਦੇ ਬਾਗ ਨੇ, ਉੱਥੇ ਪਾਣੀ ਦੀ ਬੜੀ ਜ਼ਰੂਰਤ ਸਖਤ ਉੱਧਰ ਰਹਿੰਦੀ ਹੈ। ਸੋ ਰਿਪਰੈਜ਼ੈਂਟੇਟਿਵ ਵੀ ਨੇ ਇਸ ਵਕਤ ਸੱਤਾਧਾਰੀ ਪਾਰਟੀ ਦੇ, ਤਾਂ ਇਹਨਾਂ ਤੋਂ ਵੱਧ ਕੋਈ ਮੇਰੇ ਖਿਆਲ 'ਚ ਉੱਥੇ ਜਾ ਕੇ ਪੰਜਾਬ ਦੇ ਕਲਚਰ ਬਾਰੇ ਜਾਂ ਪੰਜਾਬ ਦੀ ਸੰਕਟ ਬਾਰੇ ਹੋਰ ਨਹੀਂ ਕੋਈ ਐਕਸਪਲੇਨ ਕਰ ਸਕਦਾ। ਸੋ ਇਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਇਸ ਮਾਮਲੇ 'ਚ ਅਸੀਂ ਪਾਰਟੀ ਲੈਵਲ ਪੱਧਰ ਤੋਂ ਉੱਪਰ ਵੀ ਗੱਲ ਪਹੁੰਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ ਤਾਂ ਕਿ ਫਿਊਚਰ 'ਚ ਨਾ ਇਹ ਗੱਲ ਹੋਵੇ, ਕਿਉਂਕਿ ਜਦੋਂ ਕੋਟਾ ਤੁਹਾਨੂੰ ਦੇਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਵਰਤਣਾ ਹੈ, ਤੁਸੀਂ ਉਹਨੂੰ 10 ਮਹੀਨਿਆਂ 'ਚ ਖਤਮ ਕਰਕੇ 2 ਮਹੀਨੇ ਫਿਰ ਤੁਸੀਂ ਕਹੋ ਹੋਰ ਦਿਓ ਜੀ, ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ। ਜੇ ਇੱਕ ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ 10 ਮਹੀਨਿਆਂ 'ਚ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ 2 ਮਹੀਨੇ ਤਨਖਾਹ ਹੋਰ ਦਿਓ ਜੀ, ਤੇ ਪਰ ਮੰਨੋ ਸਾਲ ਦੀ ਹੋਈ ਇਹਨੂੰ, ਤਾਂ ਇਹ ਨਹੀਂ ਹੋ ਸਕਦਾ ਜੀ ਕਿਸੇ ਵੀ ਫੀਲਡ ਦੇ ਵਿੱਚ। ਤੇ ਹੁਣ ਸਾਡਾ ਪਾਣੀ ਕਨਾਲ ਸਿਸਟਮ ਸਾਡਾ, ਸਾਡੀਆਂ ਪਾਈਪਾਂ, ਸਾਡੀਆਂ ਕੱਸੀਆਂ, ਹਾਲਾਤ ਬਦਲ ਗਏ। ਹੁਣ ਅਸੀਂ ਪਾਣੀ ਵਰਤ ਰਹੇ ਹਾਂ, ਪਾਣੀ ਦੀ ਡਿਮਾਂਡ ਵੀ ਵੱਧ ਗਈ ਤੇ ਹਰਿਆਣੇ 'ਚ ਵੀ ਵੱਧ ਗਈ ਹੋਣੀ, ਮੈਂ ਇਹ ਕਹਿੰਦਾ ਹਰਿਆਣੇ 'ਚ ਵੀ ਪਾਣੀ ਦੀ ਡਿਮਾਂਡ ਵੱਧ ਗਈ ਹੋਣੀ, ਪਰ ਜਦੋਂ ਉਹਨਾਂ ਨੂੰ ਮਿਲੂਗਾ 20 ਮਈ ਤੋਂ ਬਾਅਦ, ਉਹ ਉਹਨਾਂ ਦਾ ਕੋਟਾ ਮਿਲ ਜੂਗਾ ਉਹਨਾਂ ਨੂੰ, ਔਰ ਅਸੀਂ ਤਾਂ ਹੁਣ ਵਾਧੂ ਵੀ ਦੇ ਰਹੇ ਹਾਂ। ਸੋ ਇਸ ਮਾਮਲੇ 'ਚ ਪੰਜਾਬ ਦੇ ਲੋਕ ਵੀ, ਜੋ ਮੈਨੂੰ ਕੱਲ ਦੇ ਫੋਨ ਆ ਰਹੇ ਨੇ ਜਾਂ ਕੱਲ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ, ਉਹ 'ਚ ਵੀ ਇਹੀ ਹੈ ਕਿ ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਭਾਈ ਕਨ੍ਹਈਏ ਦੇ ਵਾਰਸਾਂ ਸੀ, ਅਸੀਂ ਪਾਣੀ ਸਭ ਨੂੰ ਪਿਆਉਣ ਵਾਲੇ ਹਾਂ, ਅਸੀਂ ਪੈਸਾ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਹਾਂ ਆਲਰੇਡੀ ਇਸ ਗੱਲ ਤੇ, ਔਰ ਮੰਨ ਵੀ ਰਹੇ ਨੇ ਅਧਿਕਾਰੀ ਹਰਿਆਣੇ ਦੇ ਕਿ ਹਾਂ, ਪਾਣੀ ਤੁਸੀਂ ਦੇ ਰਹੇ ਹੋ ਸਾਨੂੰ, ਜਦ ਕਿ ਅੰਕੜਿਆਂ ਮੁਤਾਬਕ ਸਾਡਾ ਪਾਣੀ 31 ਮਾਰਚ ਨੂੰ ਖਤਮ ਹੋ ਗਿਆ। ਤੇ ਬੜੇ ਹੀ ਸੁਖਦ ਮਾਹੌਲ ਦੇ ਵਿੱਚ ਸਾਰੀ ਗੱਲ ਹੋਈ, ਸਾਰੇ ਰਿਪਰੈਜ਼ੈਂਟ ਬੈਠੇ ਨੇ। ਤੁਸੀਂ ਬਾਅਦ ਚ ਇਹਨਾਂ ਨਾਲ ਭਾਵੇਂ 1 ਟੂ 1 ਕਰ ਲਿਓ ਗੱਲ, ਤੇ ਜੇ ਕੋਈ ਤੁਹਾਡਾ ਕੋਈ ਕਾਮਨ ਸਵਾਲ ਹੋਵੇ ਸਾਰਿਆਂ ਨੂੰ,
ਚਾਰ
ਸਾਰਿਆਂ ਨੂੰ ਕਾਮਨ ਸਵਾਲ ਹੋਵੇ ਕੋਈ ਕਿਸੇ।
ਜਾਖੜ ਸਾਹਿਬ ਦਾ ਸਟੈਂਡ ਕੀ ਹੋਏਗਾ ਜੀ? ਇਹਨਾਂ ਨੇ ਪਲੀਜ਼ ਮੀਡੀਆ ਨੂੰ ਦੱਸ ਦਿਓ ਜੋ ਪਾਰਟੀ ਦੇ ਵਿੱਚ ਅੰਦਰ ਮੀਟਿੰਗ।
ਕੱਲ ਵੀ ਇਹਨਾਂ ਦਾ, ਦੇਖੋ, ਕੱਲ ਵੀ ਇਹਨਾਂ ਦਾ ਬਿਆਨ ਆਇਆ ਸੀ, ਅੱਜ ਵੀ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਪਾਣੀ punjab ਦਾ ਜੋ ਸਾਡੇ ਕੋਲ ਹੈ ਹੀ ਨਹੀਂ, ਜਦ ਹੋਵੇ ਨਾ ਅਸੀਂ ਜਾਣ ਬੁੱਝ ਕੇ ਰੋਕਿਆ ਹੋਵੇ ਤੇ
ਇੱਕ ਸਕਿੰਟ। ਵਾਰ-ਵਾਰ ਅੱਡ ਅੱਡ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਾਖੜ ਸਾਹਿਬ ਬੈਠੇ ਆ, ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਆ।
ਕਾਮਨ ਕਿਹਾ।
ਇਹ ਜਿਹੜਾ ਮਸਲਾ ਹੈ, ਇਹ ਪਾਰਟੀਆਂ ਦਾ ਮਸਲਾ ਨਹੀਂ, ਇਹ punjab ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ, ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਆਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ, ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ, ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ, ਇਵੇਂ ਜੇਕਰ ਸਾਡੀ ਕੋਈ ਲੜਾਈ ਨਹੀਂ। ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, punjab ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ।
ਸੀਐਮ ਸਾਹਿਬ, ਪੀਐਮ ਨਾਲ ਮੁਲਾਕਾਤ ਦੀ ਗੱਲ ਕੀਤੀ ਹੈ,
ਪੀ
सेंट्रल में इस वक्त बैठक चल रही है, सेंटर के जो अधिकारी हैं वो इसी मसले पर बैठक कर रहे हैं और बार बार ये कहा जा रहा है कि आप इस तरह से पानी नहीं रोक सकते, जिस तरह से नंगल में आप लोगों ने वहां का ताला चाबी लगा दिया है और पानी आगे एक्स्ट्रा नहीं छोड़ रहे, तो इसको लेकर सख्त कार्रवाई की।
अगर हम पानी ऐसे रोक नहीं सकते, वो पानी ऐसे ले भी नहीं सकते जिस तरीके से ले रहे हैं। ये मैं बात क्लियर करना चाहता हूं कि ऐसे तो haryana और राजस्थान और दिल्ली तो तीनों इकट्ठे होके तीन वोट एक पास तरफ हो जाएंगे, punjab एक तरफ हो जाएगा, कल को punjab का कोटा ही खत्म कर देंगे, ऐसे थोड़ी होता है।
ਸੀਐਮ ਸਾਹਿਬ, ਪ੍ਰਧਾਨ ਮੰਤਰੀ ਨੂੰ ਮਿਲਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਏਗੀ, ਕੀ ਸਿਰਫ ਸਰਕਾਰ ਜਾਏਗੀ ਜਾਂ ਫਿਰ ਸਾਰੀਆਂ ਪਾਰਟੀਆਂ ਰਲ ਕੇ, ਜਿਸ ਤਰੀਕੇ ਨਾਲ ਆਲ ਪਾਰਟੀ ਮੀਟਿੰਗ ਹੋਈ ਹੈ, ਸਾਰੀਆਂ ਪਾਰਟੀਆਂ ਰਲ ਕੇ ਮੈਂ ਇੱਕੋ ਇੱਕ ਇੱਕ ਮਿੱਕ ਹੋ ਕੇ ਜਿਹੜੀਆਂ ਨੇ ਪੀਐਮ ਸਾਹਿਬ ਕੋਲ
ਜੋ ਸਜੈਸ਼ਨ ਆਇਆ ਉਹ ਚ ਸਾਰਿਆਂ ਦਾ ਹੀ ਹੈ, ਸਾਰੇ।
सर, टाइम ले रहे हैं? सर, आप टाइम ले रहे हैं? कब का टाइम?
नहीं, अभी अभी ये कोई डिसाइड नहीं हुआ, अभी विधानसभा सेशन।
ਤੁਸੀਂ ਵੀ ਆਪਣਾ ਸਟੈਂਡ ਕਲੀਅਰ ਕਰੋ। ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਹੈ, haryana ਦੇ ਵਿੱਚ ਵੀ ਤੁਹਾਡੀ ਸਰਕਾਰ ਹੈ। ਕੀ ਤੁਸੀਂ ਅਲੱਗ ਹੋ ਕੇ ਜਾ ਕੇ ਉਹਨਾਂ ਨਾਲ ਗੱਲ ਕਰੋਗੇ, punjab ਦੇ ਲਈ ਪਾਣੀ ਮੰਗੋਗੇ?
ਦੇਖੋ, ਜਦੋਂ ਮੈਂ ਇੱਥੇ ਗੱਲ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹਨ ਸਾਰਿਆਂ ਦਾ ਵੀ। ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਚੋਂ ਬਾਹਰ ਰੱਖ ਕੇ punjab ਦੀ ਗੱਲ ਕਰਨ ਵਾਸਤੇ ਆਏ ਇਕੱਠੇ, ਸਾਰਿਆਂ ਦਾ ਧੰਨਵਾਦ। ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ, ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ, ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਅੱਜ ਤਾਈਂ ਪਾਣੀਆਂ ਦੇ ਹੋਏ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫਾਲਤੂ ਦੇਣ ਵਾਸਤੇ ਹੈ ਨਹੀਂ। ਆ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ, ਜਦੋਂ 21 ਮਈ ਤਾਈਂ ਦਾ ਹੈ, ਉਹਦੇ ਵਿੱਚ there has been a normal practice ਵੀ ਲੋਕ ਆਪਣਾ ਹਿੱਸੇ ਤੋਂ ਫਾਲਤੂ ਇਸਤੇਮਾਲ ਕਰ ਜਾਂਦੇ ਸੀ, depending upon availability of water। ਉੱਥੇ ਜੇ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ 'ਚ ਵੀ haryana ਲੈਂਦਾ ਰਿਹਾ, ਹੁਣ ਵੀ ਐਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸੈਕ ਉਹਨਾਂ ਨੂੰ ਦੇਤਾ ਸੀਗਾ। ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਹੈ, ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ, ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ। ਅਗਰ 4000 ਕਿਊਸੈਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ, ਕਿਸੇ ਨੇ ਨੁਕਤਾਚੀਨੀ ਨਹੀਂ ਕੀਤੀ ਵੀ punjab ਦਾ ਪਾਣੀ ਕਿੱਧਰ ਜਾ ਰਿਹਾ, because it was done in a routine way ਜਿਹੜਾ ਹੁੰਦਾ ਰਿਹਾ ਹੈ। ਤੇ ਐਜ਼ ਅ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ, ਇਹਨਾਂ ਨੇ ਦੇਤਾ। ਕਿਸੇ ਨੇ, ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੱਕੀ ਵੀ ਤੁਸੀਂ punjab ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ। ਪਰ ਉਹਦੇ ਬਾਅਦ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing. ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ। ਮੇਰਾ ਮੰਨਣਾ ਹੈ punjab ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ, ਪਰ ਧੱਕਾ ਨਹੀਂ punjab ਸਹਿ ਸਕਦਾ, ਨਾ ਹੀ punjab ਦੀ ਫਿਤਰਤ ਹੈ, ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ। ਉਹਦੇ ਵਾਸਤੇ ਦਾ ਵੇ ਦਿਸ ਜਿਸ ਤਰੀਕੇ ਨਾਲ ਇਸ ਇਸ਼ੂ ਨੂੰ ਰੱਖਿਆ ਗਿਆ, ਅਸੀਂ ਉਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਹਿਬ। Punjab ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ। ਮੈਂ ਰਿਕੁਐਸਟ ਕੀਤੀ ਸੀਐਮ ਸਾਹਿਬ ਨੂੰ ਵੀ ਇਨ ਲਾਰਜਰ ਇੰਟਰਸਟ, ਜਦੋਂ ਇੱਕ ਪਾਸੇ ਉਧਰ ਫੌਜਾਂ ਤਣੀਆਂ ਖੜੀਆਂ, hopefully I believe something will resolve, ਤੇ ਮੈਨੂੰ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਹੈ ਵੀ ਹਮ ਚੁਣ ਚੁਣ ਕੇ ਇੱਕ ਇੱਕ ਕੋ ਦੇਖेंगे, ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਅਰ ਅਪ ਇਸ਼ੂ ਨਾ ਹੋਵੇ। ਪਰ ਮੇਰੀ ਬੇਨਤੀ ਸੀ, ਦਿਸ ਇਸ਼ੂ ਆ ਜਿਹੜੀ ਕਨਫਰੰਟੇਸ਼ਨ ਹੈ, it's totally avoidable, should have been avoided in the first place। ਜਦੋਂ ਗੱਲ ਹੋਣ ਲੱਗੀ ਸੀ, 4000 ਦਿੱਤਾ ਸੀ, ਕੋਈ ਹੋਰ ਬਿਠਾ ਬਠੂ ਕੇ ਅੱਖਾਂ ਉੱਖਾਂ ਪੂੰਝ ਕੇ ਨਿਬੇੜ ਦਿੰਦੇ, it would have been better।
ਫਿਰ 4000 ਹੀ ਹੈ ਜੀ, ਹੋਰ ਹੈ ਹੀ ਨਹੀਂ ਜਦੋਂ।
ਚਲੋ ਉਹ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਹੈ, ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ, ਇਸ ਤਣਾਅ ਨੂੰ ਵਧਾਈਏ, ਉਹਦੇ ਮੱਦੇਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ, ਪ੍ਰਧਾਨ ਮੰਤਰੀ ਨਾਲ, ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਹ ਇਸ਼ੂ ਅੱਜ ਦੇ ਦਿਨ is totally unnecessary, totally avoidable। ਇਹਦਾ ਕੋਈ ਮਤਲਬ ਰਾਈ ਦਾ ਪਹਾੜ ਬਣਨ ਵਾਲੀ ਗੱਲ, ਕੋਈ ਇਸ਼ੂ ਹੈ ਨਹੀਂ। ਇਸ ਕਰਕੇ ਜੇ ਸਿੰਘ ਫਸ ਗਏ ਤਾਂ then there is no end to it, ਇਹਦੇ ਬਾਅਦ ਸਾਰਾ ਕਲੀਅਰ ਹੋ ਜੂ। ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ, ਆ ਇੱਕ ਪਿਰਤ ਨਾ ਪੈ ਜੇ ਵੀ ਇਸ ਤਰ੍ਹਾਂ ਆ ਕੇ ਧੱਕੇ ਨਾਲ ਕੋਈ ਆ ਕੇ ਲੈ ਗਿਆ ਜੀ ਪਾਣੀ, ਇਸ ਪਿਛਲਾ ਪਹਿਲਾਂ ਦਿੰਦੇ ਰਹੇ, ਹੁਣ ਵੀ ਦੇ ਦਿਓ। ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਹਾਂ। ਪਰ ਜਿੱਥੇ ਤਾਈਂ punjab ਦੇ ਹਿੱਤਾਂ ਦਾ ਸਵਾਲ ਹੈ ਸਾਹਿਬ, punjab ਦੇ ਪਾਣੀਆਂ ਦਾ ਹੈ, ਬਿਲਕੁਲ BJP Punjab is totally clear। ਤੁਸੀਂ ਕਹਿ ਰਹੇ ਸੀ ਵੀ haryana ਨਾਲ ਖੜੋ, ਕਿੱਥੇ ਖੜੋਗੇ? ਅਸੀਂ ਪੰਜਾਬੀ ਹਾਂ ਸਾਹਿਬ ਤੇ punjab ਦੇ ਨਾਲ ਖੜੇ ਹਾਂ। ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ। ਇਸ ਕਰਕੇ ਮੇਰਾ ਮੰਨਣਾ ਹੈ punjab ਦੇ ਪਾਣੀਆਂ ਵਾਸਤੇ, punjab ਦੇ ਬਾਕੀ ਮੁੱਦੇ, ਹਰੇਕ ਮੁੱਦੇ ਤੇ ਸਾਰਾ punjab ਇਕਜੁੱਟ ਹੈ। ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜ਼ਰੀਏ ਨਿਬੇੜਿਆ ਜਾ ਸਕਦਾ ਹੈ, why not? ਆ ਇੱਕ ਕੋਸ਼ਿਸ਼ ਕਰਕੇ ਕਰ।
ਜਾਖੜ ਸਾਹਿਬ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰੋਗੇ? ਕਿਉਂਕਿ ਤੁਹਾਡੀ ਸੈਂਟਰ ਸਰਕਾਰ ਨਾਲ ਗੱਲ ਤਾਂ ਹੋ ਰਹੀ ਹੋਣੀ ਹੈ, ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਨਾਲ। ਤੁਸੀਂ ਗੱਲਬਾਤ ਕਰੋਗੇ ਟਾਈਮ ਲੈਣ ਦੇ ਲੈਣ ਵਿੱਚ?
ਮੈਂ ਸਮਝਦਾ ਵੀ Chief Minister is the head of the state। ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ, ਕੋਈ ਕਿਸੇ ਦੀ ਲੋੜ ਨਹੀਂ। ਜੇ ਹੈ ਲੋੜ, I am more than willing ਕਿਸੇ ਕੰਮ ਵਾਸਤੇ ਵੀ। Of course I would love to be ਆ ਜਿਹੜੀ ਹੈ ਤਕਰਾਰ ਖਤਮ ਹੋਵੇ, that is my only point ਉਹਦੇ ਵਾਸਤੇ।
ਜਾਖੜ ਸਾਹਿਬ, ਤੁਸੀਂ ਸਾਫ਼ ਤੌਰ ਤੇ ਕਿਹਾ ਕਿ punjab ਵਾਲੇ ਧੱਕਾ ਨਹੀਂ ਝੱਲਦੇ, ਧੱਕੇ ਨਾਲ ਪਾਣੀ ਨਹੀਂ ਲਿਆ ਜਾ ਸਕਦਾ।
ਕੋਈ ਵੀ ਸਟੇਟ ਨਹੀਂ ਝੱਲਦੀ ਸਾਹਿਬ, ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ।
ਤੁਸੀਂ ਉਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ punjab ਦੇ ਵਿੱਚ ਜਿਹੜੀ ਕੇਂਦਰ 'ਚ ਵੀ, haryana 'ਚ ਵੀ, ਪਹਿਲਾਂ ਜ਼ਿਕਰ ਹੋ ਗਿਆ। ਤੇ ਜੇ ਤੁਹਾਡੇ ਤੇ ਦਬਾਅ ਬਣਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇ?
ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ, ਹੋਰ ਸਟੈਂਡ ਮੇਰੇ ਤੋਂ ਕੀ ਕਰਾਓਗੇ ਸਾਹਿਬ?
ਬਸ ਤੱਕ ਕਲੀਅਰ ਕਰਤਾ ਜੀ। ਇੱਕ
ਮੇਰਾ ਸਟੈਂਡ ਹੈ ਵੀ ਮੈਂ ਤੁਹਾਡੇ ਵਿੱਚ ਬੈਠਾ ਸਾਹਿਬ, ਆ ਹੋਰ ਫਿਰ ਕੀ
ਕਲੀਅਰ ਹੋ ਗਿਆ।
ਨਾਲ ਬੈਠਾ, ਨਾਲ ਬੈਠਾ।
ਹੈ? ਮੈਂ punjab ਦੇ ਨਾਲ ਖੜਾ ਸਾਹਿਬ। ਬੀਜੇਪੀ ਦੇਖੋ, ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਵੈਰੀ ਬਿਲਕੁਲ ਕਲੀਅਰ ਹੈ ਸਾਹਿਬ, punjab ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣਾ ਤੇ ਮੈਂ ਸਮਝਦਾ ਜਿੰਨਾ punjab ਵਾਸਤੇ ਉਹਨਾਂ ਨੇ
ਤੁਸੀਂ ਕਹੋ ਅਸੀਂ ਬੈਠੇ ਸਾਰੇ ਇਕੱਠੇ ਤਾਂ ਫਿਰ ਭੁਲੇਖਾ ਨਾ ਰਹਿ ਜੇ ਕਿ
ਦੇਖੋ ਜੇ ਇੱਕ ਮਿੰਟ,
ਕੀਤਾ
ਮਤਾਓ
ਇੱਕ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ।
ਜੇ ਦਾ ਤਾਂ ਕੋਈ ਅਰਥ ਹੈ ਨਹੀਂ।
ਹਾਂ,
ਸਾਰੇ ਤੁਹਾਡੇ ਸਾਹਮਣੇ ਬੈਠੇ ਆ, ਇਹਦਾ ਮਤਲਬ ਕੋਈ ਸਹਿਮਤੀ ਕਰਕੇ ਆਏ ਆ ਨਾ।
ਇਕੱਠੇ ਤਾਂ ਹੀ ਬੈਠੇ ਆ
ਇਹਦਾ ਮਤਲਬ ਜੇ ਮੈਂ ਥੋੜਾ ਚਲੋ being a head of the state ਮੇਰਾ ਫਰਜ਼ ਬਣਦਾ, ਮੈਂ ਜੂਨੀਅਰ ਹਾਂ ਸਭ ਤੋਂ, ਹਾਲਾਂਕਿ ਚਲੋ ਬਸ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ, ਇਹ ਤਾਂ ਬਹੁਤ ਪੁਰਾਣਾ ਚੱਲ ਰਿਹਾ। ਸੋ ਮੈਂ ਇੱਕ ਤੁਹਾਨੂੰ, ਫਿਰ ਤੁਸੀਂ ਬਹੁਤ ਸਾਰੇ ਸਵਾਲ ਕਰਦੇ ਹੋ ਸਾਨੂੰ, ਇੱਕ ਤੁਹਾਨੂੰ ਵੀ ਮੈਂ ਸੁਜੈਸ਼ਨ ਦੇਣਾ ਚਾਹੁੰਦਾ, ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਂ ਟੀਵੀ ਤੇ ਡਿਬੇਟਾਂ ਕਰੋਗੇ, ਕਿਰਪਾ ਕਰਕੇ ਦੋ ਜਣਿਆਂ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਿਆ ਕਰੋ, ਠੀਕ ਹੈ ਨਾ?
ਸਾਡੇ ਵਾਂਗੂ
ਵੀ ਇਹਨੂੰ ਵੀ ਚੱਲਣ ਦੇ, ਇਹਨੂੰ ਵੀ ਚੱਲਣ ਦੇ, ਹੈਨਾ? ਜੇ ਨਾ ਲੜੀਏ ਤੁਸੀਂ ਕਹਿੰਦੇ ਡਿਬੇਟ ਹੀ ਨਹੀਂ ਹੋਈ, ਅੱਜ ਤੱਕ ਗੱਲ ਬਣੀ ਨਹੀਂ। ਸੋ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ, ਰਿਪਰੈਜ਼ੈਂਟੇਟਿਵ ਸਾਰੇ ਬਿਠਾਓ, ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ
ਯੂਨਾਈਟਿਡ।
ਜਿਹੜਾ ਪੰਜਾਬੀ ਐਂਕਰ ਵੀ ਹੈ ਨਾ, ਉਹ ਵੀ punjab ਦਾ ਹੀ ਪਾਣੀ ਪੀਂਦਾ, ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ, ਆਪਾਂ ਇਹਨੂੰ ਹੱਲ ਕਰੀਏ। ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ, ਜਿੱਤਣ ਹਾਰਨ ਦੀ ਇਹ 'ਚ ਕੋਈ ਗੱਲ ਨਹੀਂ। ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟੀਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ, ਇੱਕ ਦੂਜੇ ਨਾਲ ਅਸੀਂ ਆਪ ਬਥੇਰਾ ਤੂੰ ਤੂੰ ਮੈਂ ਮੈਂ ਹੋ ਜਾਂਦੀਆਂ ਨੇ, ਤਲਖੀਆਂ ਹੋ ਜਾਂਦੀਆਂ ਨੇ, ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ। ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਇਹਨੂੰ ਆਹ ਕਿਉਂ ਬੈਠਾ, ਉਹ ਕਿਉਂ, ਮਤਲਬ ਥੋੜਾ ਜਿਹਾ ਥੋੜਾ ਥੋੜਾ ਕੰਮ ਰੱਖੋ।
ਮੈਂ ਇੱਕ ਮਿੰਟ ਕੈਲਾਸ਼ ਜੀ, ਇੱਕ ਸੈਕਿੰਡ, ਮੈਂ ਨਿਰਪਿੰਦਰ ਜੀ ਦਾ ਜਵਾਬ ਦੇ ਦਿਆਂ, ਇੱਕ ਮਿੰਟ ਪੂਰਾ ਜਵਾਬ ਦੇ ਦਿਆਂ। ਕਹਿ ਰਹੇ ਸੀ ਵੀ ਤੁਹਾਡਾ ਕੀ ਸਟੈਂਡ ਰਹੂਗਾ। ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਹੈ, ਰਿਟਾਇਰ ਬੰਦਾ ਘਰੋਂ ਕੱਢ ਕੇ ਤੁਸੀਂ ਲਿਆ ਕੇ ਬਿਠਾ ਰੱਖਿਆ। ਜਦੋਂ punjab ਦਾ ਮਸਲਾ ਆ ਗਿਆ ਤਾਂ ਫਿਰ ਆਇਆ ਬੈਠਾ ਸੁਨੀਲ।
ਪੰਜਾਬ ਦੇ ਮਸਲੇ ਤੋਂ ਪਹਿਲਾਂ ਵੀ ਤੁਸੀਂ ਰਿਜ਼ਾਈਨ ਦਿੱਤਾ ਹੈ।
ਮੈਂ ਤਾਂ ਫਿਰ punjab ਕਰਕੇ ਬੈਠਾ ਸਾਹਿਬ, if I can be of any help sir. ਸਭ ਤੋਂ ਪਹਿਲਾਂ ਕੈਲਾਸ਼ ਜੀ।
ਸੈਸ਼ਨ ਤੋਂ ਬਾਅਦ ਦੇਖਾਂ।
ਅੱਛਾ
ਹਾਂਜੀ।
सीएम साहब, स्पेशल सेशन बुलाया जा रहा है, लेकिन जो वाटर ट्रीटीज हुई हुई हैं, क्या उनके ऊपर भी कुछ रिव्यू किया जाएगा?
ये तो एजेंडा बनेगा ना सेशन का, सबको भेजा जाएगा, उसके बाद सेशन में उस पर डिबेट होगा। और खुला टाइम है, कोई टाइम ऐसा नहीं है और सिर्फ पानी के मुद्दे पर है। जो भी बोलना चाहता है, आज मैं बहुत जल्दी में मीटिंग बुलाई हुई है, इसलिए शायद वो उतने डॉक्यूमेंट ना ला पाए हूं। अभी इनफ टाइम है कि मंडे को सेशन है, तो सभी को बोलने का मौका दिया जाएगा। ये भी नहीं है कि उनके दो हैं तो उनको 5 मिनट मिलेंगे, नहीं, उस पर खुला बोलें।
ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੈਠੇ ਹੋਏ ਨੇ, ਇੱਕ ਵਰਗ ਜਿਹੜਾ ਸਭ ਤੋਂ ਜ਼ਿਆਦਾ ਇਫੈਕਟਿਵ ਰਹੇਗਾ, ਸਭ ਤੋਂ ਜ਼ਿਆਦਾ ਸਟੇਕ ਹੋਲਡਰ ਉਹੀ ਹੈ ਕਿਸਾਨ। ਕਿਸਾਨਾਂ ਨਾਲ ਵੀ ਤੁਸੀਂ ਮੁਲਾਕਾਤ ਕੋਈ ਕਰੋਗੇ, ਕੋਈ ਬੁਲਾ ਕੇ ਉਹਨਾਂ ਨਾਲ ਉਹਨਾਂ ਦਾ ਸਲਾਹ ਮਸ਼ਵਰਾ? ਕਿਉਂਕਿ ਸਭ ਤੋਂ ਜ਼ਿਆਦਾ ਇਫੈਕਟ ਅਗਰ ਪੋਜ਼ਿਟਿਵ ਪੈਣਾ ਜਾਂ ਨੈਗੇਟਿਵ ਪੈਣਾ, ਨੁਕਸਾਨ ਨਫਾ ਹੋਣਾ ਤਾਂ ਕਿਸਾਨ ਨੂੰ ਹੋਣਾ।
ਸਟੇਕ ਹੋਲਡਰਸ ਨਾਲ ਗੱਲਬਾਤ, ਸਾਡੀ ਸਟੇਕ ਹੋਲਡਰਸ ਨਾਲ ਗੱਲ ਚੱਲਦੀ ਹੈ। ਕਿਸਾਨ ਹੀ ਆ ਸਾਰੇ ਬੈਠੇ ਜਿਹੜੇ, ਠੀਕ ਹੈ ਨਾ? ਨਹੀਂ, ਨਹੀਂ, ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਜੀ, ਠੀਕ ਹੈ ਨਾ? ਲਗਭਗ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਕਿਸੇ ਪੱਧਰ ਤੇ। ਸੋ ਕੋਈ ਗੱਲ ਨਹੀਂ, ਉਹਨਾਂ ਵਾਸਤੇ ਹੀ ਕਰ ਰਹੇ ਹਾਂ ਜੀ। ਔਰ ਪਾਣੀ ਅਸੀਂ ਕਿਹੜਾ ਵੇਚਣਾ ਕਿਸੇ ਨੂੰ? ਜੇ ਪਾਣੀ ਨਾਲ ਬਿਜਲੀ ਬਣਦੀ, ਉਹ ਵੀ ਕਿਸਾਨਾਂ ਵਾਸਤੇ ਵਰਤੀ ਜਾਂਦੀ। ਜੇ ਉਹ ਕੱਸੀਆਂ ਖਾਲਾਂ ਜਾਊਗਾ ਤਾਂ ਵੀ ਕਿਸਾਨਾਂ ਵਾਸਤੇ ਜਾਊਗਾ। ਤਾਂ ਕਿਸਾਨਾਂ ਦਾ ਹੀ ਮਸਲਾ। Thank you.
CM साहब, एक रॉयल्टी।